ਉਹ ਡੈਡੀ, ਉਹ ਤੁਰ ਪਾ ਹੁਣ। ਉਹ ਮੰਮੀ ਕਹਿੰਦੀ ਦੋ ਕੁ ਵਜੇ ਤੱਕ ਘਰ ਆ ਜਾਇਓ, ਉਹ ਹੁਣ ਤੇ ਚਾਰ ਵਜ ਚੱਲੇ ਆ।
ਉਹ ਖਲੋ ਜਾ ਮਿੰਟ ਕ, ਓਏ ਆਹ ਪੈਗ ਤੇ ਲਾ ਲੈਂਦੇ, ਉਹ ਬਾਕੀ ਕੱਲ ਲਾ ਲਾਂਗੇ।
ਹੈਂ, ਪ੍ਰਾਹੁਣਾ ਇੱਥੇ ਹੀ ਕਾਂਡਿਆ ਵਾ, ਨਾਲੇ ਮੁੰਡੇ ਨੂੰ ਵੀ ਪੁੱਠੇ ਕੰਮੀ ਲਾਇਆ ਵਾ ਇਹਨੇ। ਕਰਦਾ ਭੈਣ ਨੂੰ ਫੋਨ।
ਚੰਗਾ ਵੀਰ, ਆ ਲੈਂਦੇ ਇਹਨਾਂ ਨੂੰ ਘਰ, ਵੇਖੀ ਇਹਨਾਂ ਨੂੰ ਕਿੱਦਾਂ ਸਿੱਧਿਆਂ ਕਰਦੀ।
ਉਹ ਡੈਡੀ, ਜਿਹੜੇ ਹਿਸਾਬ ਨਾਲ ਤੂੰ ਦੁਪਹਿਰੇ ਸ਼ਰਾਬ ਪੀ ਜਾਂਦਾ ਨਾ, ਮੰਮੀ ਨੂੰ ਆ ਜਾਣੀ ਉਹ ਸਮੈਲ ਤੇ ਉਹਨੇ ਤੈਨੂੰ ਦੇੜ ਦੇਣਾ ਈ।
ਓਏ ਆ ਫੜ ਸੂਈ ਧਾਗਾ, ਉਹ ਜਿੱਥੋਂ ਜਿੱਥੋਂ ਦੇੜੂਗੀ ਨਾ, ਤੂੰ ਨਾਲੋਂ ਨਾਲ ਰਫੂ ਕਰੀ ਜਾਈਂ। ਉਹ ਤੇਰੇ ਤੇ ਵਾਹਵਾ ਯਕੀਨ ਕਰਦੀ ਆ।
ਉਹ ਡੈਡੀ, ਜਨਾਨੀਆਂ ਦੀ ਸੁੰਘਣ ਸ਼ਕਤੀ ਬੜੀ ਤੇਜ਼ ਹੁੰਦੀ ਆ, ਉਹ ਤੂੰ ਫੜਿਆ ਜਾਣਾ ਈ।
ਉਹ ਚੱਲ ਵੇਖੀ ਜਾਊਗੀ। ਓਏ ਉਹਨੂੰ ਕਿੱਦਾਂ ਪਤਾ ਲੱਗ ਜੂਗਾ? ਉਹ ਇੱਥੇ ਸਾਨੂੰ ਕਿਹੜਾ ਕਿਸੇ ਨੇ ਵੇਖਿਆ ਵਾ? ਬਸ ਤੂੰ ਪੈਰਾਂ ਤੇ ਪਾਣੀ ਨਾ ਪੈਣ ਦੇਈਂ, ਠੀਕ ਆ? ਸੂਈ ਧਾਗਾ ਤੈਨੂੰ ਦੇਤਾ ਵਾ, ਬਸ ਰਫੂ ਕਰੀ ਜਾਈਂ।
ਆ ਗਏ ਜੇ ਲੱਭ ਗੱਲਾਂ ਕਰਕੇ, ਕਿੱਥੇ ਲਾਇਆ ਇੰਨਾ ਟਾਈਮ?
ਓਏ ਉਹ ਮੋਟਰਸਾਈਕਲ ਪੈਂਚਰ ਹੋ ਗਿਆ ਸੀ, ਉਹ ਤਾਂ ਕਰਕੇ ਲੇਟ ਹੋ ਗਏ ਆ।
ਮੋਟਰਸਾਈਕਲ ਨੂੰ ਪੈਂਚਰ ਲਾਉਂਦੇ ਦੋ ਘੰਟੇ ਲੱਗਦੇ ਆ?
ਓਏ ਕਰਦੇ ਰਫੂ।
ਉਹ ਕੀ ਦੱਸਾਂ ਮੰਮੀ, ਏ ਤਿੰਨ ਪੈਂਚਰ ਨਿਕਲੇ ਸੀ ਟੂਬ 'ਚ, ਤਿੰਨ ਚਾਰ ਕਿਲੋਮੀਟਰ ਤੇ ਮੋਟਰਸਾਈਕਲ ਨੂੰ ਰੇੜ ਕੇ ਆਏ ਆ। ਉਹ ਸਾਡੀਆਂ ਤੇ ਲੱਤਾਂ ਵੀ ਜਵਾਬ ਦੇ ਗਈਆਂ ਵਾ।
ਅੱਛਾ, ਤਾਂ ਕਰਕੇ ਲੇਟ ਹੋ ਗਏ ਜੇ। ਮੈਨੂੰ ਤੇ ਸ਼ਰਾਬ ਦੀ ਵੀ ਮੁਸ਼ਕ ਆਉਣ ਡਈ ਆ, ਮੈਨੂੰ ਤਾਂ ਲੱਗਦਾ ਤੇਰਾ ਪਿਓ ਦੁਪਹਿਰੇ ਹੀ ਸ਼ਰਾਬ ਡੱਫ ਆਇਆ ਵਾ।
ਕਿੰਨੇ ਪੀਤੀ ਸ਼ਰਾਬ? ਜਦੋਂ ਦਾ ਮੇਰਾ ਲਿਵਰ ਫੈਟੀ ਹੋਇਆ ਨਾ, ਮੈਂ ਤੇ ਸ਼ਰਾਬ ਦੇ ਲਾਗੇ ਨਹੀਂ ਜਾਂਦਾ।
ਝੂਠ ਨਾ ਕਿਸੇ ਹੋਰ ਨੂੰ ਬੋਲਿਓ, ਆ ਤੁਹਾਡੀ ਸ਼ਕਲ ਹੀ ਦੱਸਣ ਡਈ ਆ ਵੀ ਪੀ ਕੇ ਆਏ ਜੇ।
ਓਏ ਕੱਢ ਸੂਈ ਧਾਗਾ, ਕਰਦੇ ਰਫੂ।
ਹੋ ਮੰਮੀ, ਉਹ ਤੈਨੂੰ ਭੁਲੇਖਾ ਲੱਗਣ ਡਿਆ ਈ ਓ। ਉਹ ਡੈਡੀ ਨੂੰ ਤੇ ਉਹਦੇ ਇੱਕ ਦੋਸਤ ਨੇ ਸੁਲਾਈ ਮਾਰੀ ਸੀ, ਪਰ ਡੈਡੀ ਦੇ ਜਜ਼ਬੇ ਨੂੰ ਸਲਾਮ ਆ, ਉਹਨੇ ਤੇ ਮੂੰਹ ਤੇ ਨਾ ਕਰਤੀ। ਉਹ ਡੈਡੀ ਕਹਿੰਦਾ ਸੀ ਉਹ ਆਪਣੀ ਸਿਹਤ ਨਾਲੋਂ ਤੇ ਪਰਿਵਾਰ ਨਾਲੋਂ ਕੀ ਚੰਗਾ ਵਾ।
ਕੰਜਰਾ, ਤੂੰ ਵੀ ਇਹਦੇ ਮਗਰ ਲੱਗ ਕੇ ਝੂਠ ਬੋਲਣ ਲੱਗ ਪਿਆ ਵਾ ਨਾ। ਜਿੱਥੇ ਬਹਿ ਕੇ ਸ਼ਰਾਬ ਡੱਫਣ ਡਿਆ ਸੀ, ਤੇਰੇ ਮਾਮੇ ਨੇ ਸਾਰਾ ਵੇਖ ਲਿਆ ਵਾ, ਦੱਸਤੀ ਉਹਨੇ ਇਹਦੀ ਕਰਤੂਤ।
ਓਏ ਕਰਦੇ ਰਫੂ।
ਉਹ ਡੈਡੀ, ਐਰ ਕੀ ਕੰਮ ਵੱਡਾ ਹੀ ਪੈ ਗਿਆ ਈ ਓ। ਇੱਥੇ ਰਫੂ ਨਾ ਨਹੀਂ ਸਰਨਾ, ਇੱਥੇ ਟਾਕੀ ਲਾਉਣੀ ਪੈਣੀ ਆ।